ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇ ਬੇਟ ਦੀ ਇੱਕ ਮਹਿਲਾ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ ਪਾਣੀ ਦੇ ਵਿੱਚ ਡੁੱਬਣ ਕਰਕੇ ਉਸ ਮਹਿਲਾ ਦੀ ਮੌਤ ਹੋ ਗਈ ਹੈ ਤਾਂ ਹੜ੍ਹਾਂ ਨੇ ਹਰ ਪਾਸੇ ਹਾਹਾਕਾਰ ਮਚਾ ਦਿੱਤੀ ਆ ਜਿੱਥੇ ਕੀ ਹੁਣ ਹੜ੍ਹਾਂ ਦੇ ਕਰਕੇ ਮੌਤਾਂ ਦਾ ਅੰਕੜਾ ਵੀ ਵਧਦਾ ਹੋਇਆ ਨਜ਼ਰ ਆ ਰਿਹਾ ਇੱਕ ਪਾਸੇ ਤਾਂ ਇੱਕ ਗੁੱਜਰ ਪਰਿਵਾਰ ਦੇ 40-50 ਪਸ਼ੂ ਜਿਹੜੇ ਨੇ ਉਹ ਪਾਣੀ ਦੀ ਲਪੇਟ ਦੇ ਵਿੱਚ ਆ ਕੇ ਮੌਦਿ ਅਗੋਛ ਦੇ ਵਿੱਚ ਲੱਗੇ ਪਰ ਦੂਜੇ ਪਾਸੇ ਡੇਰਾ ਬਾਬਾ ਨਾਨਕ ਦੇ ਖੋਦੇ ਵੇਟ ਪਿੰਡ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਆ ਦੱਸਿਆ ਜਾ ਰਿਹਾ ਕਿ ਇਸ ਮਹਿਲਾ ਦੀ ਉਮਰ 45 ਸਾਲ ਹੈ ਕੁਲਵਿੰਦਰ ਕੌਰ ਇਸ ਦਾ ਨਾਮ ਆ ਪਾਣੀ ਦਾ ਤੇਜ਼ ਬਹਾ ਸੀ ਜਦੋਂ ਵਾਪਸ ਘਰ ਜਾਣ ਲੱਗੀ ਤਾਂ ਸੜਕ ਤੋਂ ਪੈਰ ਤਿਲਕਿਆ ਪੈਰ ਤਿਲਕੇ ਇੱਕ ਪੈਲੀ ਦੇ ਵਿੱਚ ਡਿੱਗ ਜਾਂਦੀ ਆ ਜਿੱਥੇ ਪਾਣੀ ਦਾ ਤੇਜ਼ ਹੋਰ ਬਹਾ ਆ ਜਾਂਦਾ ਤੇ ਉਸ ਦੇ ਕਰਕੇ ਉਸ ਦੀ ਮੌਤ ਹੋ ਜਾਂਦੀ ਆ ਤੱਕ ਕੁਲਵਿੰਦਰ ਕੌਰ ਦਾ ਭਰਾ ਤੇ ਪਿੰਡ ਦੇ ਲੋਕਾਂ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਸਾਡੇ ਸਹਿਯੋਗੀ ਲੱਭਪ੍ਰੀਤ ਸਿੰਘ ਖੁਸ਼ੀਪੁਰ ਦੇ ਵੱਲੋਂ ਗੱਲਬਾਤ ਕੀਤੀ ਆ ਸੁਣਾਉਣੇ ਤੁਹਾਨੂੰ ਮੈਂ ਨਾ ਗਰਮੀਸ਼ਾ ਮੈਂ ਆਹ ਕਿਹੜਾ ਪਿੰਡ ਹੈ ਪਿੰਡ ਮੇਦਾ ਖੋਦੇ ਬੇੜਾਂ ਝੀਰੇ ਦੇ ਨੇ ਆ ਤੇ ਇਹ ਜਿਹੜੀ ਤੁਹਾਡੀ ਸਿਸਟਰ ਦੀ ਡੈਥ ਹੋਈ ਆ ਕਿਵੇਂ ਹੋਈ ਮੈਂ ਵੀ ਇਹ ਕਿ ਕਿ ਚੁੜੀ ਜਾਂਦੀ ਮੈਂ ਮਦਦ ਉਹਦੇ ਵੀ ਟਾਈਮ ਧੱਕਦਾ ਵੀ ਨਾ ਜਾ ਨਾ ਜਾ ਤੇ ਮੈਂ ਮਾ ਮੁਰਗੀ ਇੰਦੇ ਵਾਜਾ ਮਾ ਵਾਜਾ ਮਾਰੀ ਪਿਛਾ ਚੱਲੀਏ ਆਪਾਂ ਅੱਜ ਬਿਖੇ ਚੰਗੇ ਭਰੇ ਬਿਖੇ ਆ ਪੇ ਨਹੀਂ ਰੁਕੀ ਇਹ ਜੇ ਇਹ ਮੇਰੇ ਰੁਕ ਗਈ ਆ ਪਾਣੀ ਜ਼ਿਆਦਾ ਸੀ ਮਹਾ ਬਚਾਵਾ ਪਾਣੀ ਜ਼ਿਆਦਾ ਹੈ ਪਾਣੀ ਤੋਂ ਹੋ ਜ਼ਿਆਦਾ ਪਾਣੀ ਪਾਣੀ ਲੈ ਮੈਨੂੰ ਤਾਂ ਪਾਣੀ ਆ ਮੈਂ ਆਹ ਘੋੜ ਚ ਲਿਆ ਕੀ ਨਾ ਕੀ ਇਹਦਾ ਨਾ ਕੀ ਇਹ ਨਾ ਕਲੇੰਜਰ ਹੋ ਰਿਹਾ ਇੱਥੇ ਤੁਹਾਡੇ ਕੋ ਰਹਿੰਦੇ ਹਾਂ ਹਾਂਜੀ ਇੱਥੇ ਸੇਵਾ ਵੀ ਕਰਦੇ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਮੰਨ ਕੀ ਕਰਦੇ ਆ ਪ੍ਰਸ਼ਾਸਨ ਤੋਂ ਹਾਂਜੀ ਮੰਨ ਕੀ ਕਰਦੇ ਆ ਪ੍ਰਸ਼ਾਸਨ ਤੋਂ ਓਏ ਮੰਗ ਕਰਦੇ ਆ ਵੀ ਇਹੋ ਹੀ ਵੀ ਇਹ ਬਾਜਾਂ ਦੇ ਸਿਥੋਂ ਮੈਂ ਰੋਜ਼ ਪਾਣੀ ਪੱਕਾ ਡਾੜ ਦਿੰਦਾ ਮੇਰਾ ਨਾਮ ਸਰ ਪ੍ਰਗਟ ਸਿੰਘ ਜੀ ਕਿਹੜਾ ਪਿੰਡ ਹੈ ਪਿੰਡ ਮੇਰਾ ਰਤਾ ਜੀ ਅੱਡਾ ਟੱਲੀ ਸਾਹਿਬ ਹੈ ਗੁਰਦੁਆਰਾ ਟੱਲੀ ਸਾਹਿਬ ਇੱਥੇ ਹਾਂ ਜੀ ਆ ਜਿਹੜੇ ਬਜ਼ੁਰਗ ਮਾਤਾ ਦੇ ਹੋਏ ਡੈਥ ਕਿਵੇਂ ਹੋਈ ਇਹ ਵੀਰ ਜੀ ਕੱਲ ਦੇ ਪਾਣੀ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਆਏ ਸੀ ਮੁਰਗੇ ਪਾਣੀ ਦਾ ਵਹਾਇਆ ਨਾ ਹੋ ਗਿਆ ਕਿ ਇਹਨਾਂ ਕੋਲ ਵਾਪਸ ਘਰ ਨਹੀਂ ਜਾਇਆ ਗਿਆ ਤੇ ਹੁਣ ਇੱਥੇ ਹੀ ਰਾਤ ਦੇ ਥੋੜਾ ਜਿਹਾ ਪਾਣੀ ਇਹਨਾਂ ਨੂੰ ਲੱਗਿਆ ਕਿ ਲੱਥਾ ਵਾਦੇ ਇਹਨਾਂ ਦਾ ਨਾਲ ਬਰਦਰ ਸੀ ਤੇ ਅਜੇ ਥੋੜਾ ਜਿਹਾ ਗਾਂ ਹੀ ਹੋਏ ਨੇ ਇੱਥੋਂ ਅੱਡੇ ਤੋਂ ਥੋੜਾ ਜਿਹਾ ਗਾਂ ਹੀ ਤੇ ਅਜੇ ਪਿੰਡ ਦੇ ਕਾਫੀ ਦੂਰ ਇਹਨਾਂ ਦਾ ਇਹ ਇਹਨਾਂ ਪੈਰੀ ਦੇ ਕਿਤੇ ਪੈਰ ਫਿਸਲ ਗਿਆ ਤੇ ਜਿਦਾ ਕਰਕੇ ਉੜ ਕੇ ਰੁੜ ਗਏ ਆ ਤੇ ਇਹਨਾਂ ਦੀ ਮੌਤ ਹੋ ਗਈ ਜਗਾ ਫੁਰਕੇ ਇਥੇ ਗੁਰਦਾਰਾ ਸਾਹਿਬ ਲਿਆਂਦੇ ਇਹਨਾਂ ਨੂੰ ਹੈਲਪ ਕਰਕੇ ਕੱਢ ਕੇ ਲਿਆਂਦਾ ਵਾ ਫਦੇਗੜ ਖੜਿਆ ਵਾ ਆਪਣੇ ਗੁਰਦਾਰਾ ਕਾਰ ਸੇਵਾ ਬਾਬਾ ਗੁਰੂ ਕੇ ਬਾਗ ਵਾਲਿਆਂ ਦੀ ਬਾਬਾ ਗੁਰਮਖ ਸਿੰਘ ਜੀ ਉਹਨਾਂ ਨੇ ਗੱਡੀ ਮਿੰਟੋ ਮਿੰਟ ਦਿੱਤੀ ਆਪਣੀ ਤੇ ਫਦੇਗੜ ਖੜਿਆ ਵਾ ਹਸਪੀਟਲ ਉੱਥੇ ਜਾ ਕੇ ਉਹਨਾਂ ਨੇ ਮ੍ਰਿਤਕ ਕਰਾਰ ਦਿੱਤਾ ਇਹਨਾਂ ਵੀ ਨਹੀਂ ਖਤਮ ਹੋ ਗਿਆ ਤੇ ਪ੍ਰਸ਼ਾਸਨ ਇਥੇ ਕੋਈ ਨਹੀਂ ਬੋੜਿਆ ਜੀ ਵੇਖੋ ਇਥੋਂ ਸਵੇਰੇ ਸਵੇਰੇ ਹੋਣਾ ਫੜੇ ਗੜ ਗਈ ਫਰੇਗੜ ਆਈ ਐ ਇੱਥੇ ਗੁਰਦਾਰਾ ਸਾਹਿਬ ਵਿੱਚ ਵੀ ਇੱਕ ਗੱਡੀ ਲੱਗੀ ਇਧਰ ਪਰ ਮਾਰ ਕੇ ਵੇਖ ਲੋ ਐ ਐਸ ਡੀ ਐਮ ਸਾਹਿਬ ਲਿਖਿਆ ਹੋਆ ਗੱਡੀ ਦੇ ਉੱਤੇ ਪਰ ਮੁਲਾਜ਼ਮ ਇੱਥੇ ਕੋਈ ਨਹੀਂ ਆਗਿਆ ਕੋਈ ਸਰਕਾਰ ਦਾ ਪ੍ਰਬੰਧ ਹੀ ਕੋਈ ਨਹੀਂ ਹੈ ਸਰਕਾਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਕਿਉਂਕਿ ਹੋ ਸਕਦਾ ਚਲੋ ਜੇ ਇੱਥੇ ਕੋਈ ਪ੍ਰਬੰਧ ਹੁੰਦਾ ਤੇ ਉਸੇ ਵੇਲੇ ਦੀ ਜਾਨ ਵੀ ਬਚਾਈ ਜਾ ਸਕਦੀ ਸੀ ਕਿੰਨੇ ਕੁ ਉਮਰ ਐ ਤਾਂ ਦੇ ਇਹ ਆਡੇ ਜੀ ਇੱਥੋਂ ਬਾਬਾ ਗਰਮੀਤ ਸਿੰਘ ਆ ਖੋਦੇ ਬੇੜ ਤੋਂ ਉਹਦੀ ਸਿਸਟਰ ਆ 45 ਸਾਲ ਦੀ ਉਮਰ ਦੀ ਲੇਡੀਜ਼ ਦੀ ਤੇ ਚਲੋ ਇਹਨੇ ਜਦੋਂ ਰੁੜੀ ਇਹਨੇ ਰੋਲਾ ਰੱਪਾ ਪਾਇਆ ਉਹ ਇੱਥੇ ਲਾਗੇ ਸੈਲਰ ਹੀ ਤੇ ਉਥੋਂ ਜਿਹੜੀ ਲੇਬਰ ਹੀ ਉਹਨਾਂ ਨੇ ਛਾਲਾ ਮਾਰ ਕੇ ਵੀ ਬਚਾਉਣ ਦੀ ਕੋਸ਼ਿਸ਼ ਬੜੀ ਕੀਤੀ ਪਰ ਪਾਣੀ ਦਾ ਵਹਾਅ ਜ਼ਿਆਦਾ ਕਰਕੇ ਉਹ ਗਾਂ ਰੁੜ ਗਈ ਆ ਗਾਂ ਰੋੜਨ ਕਰਕੇ ਫਿਰ ਉਹਨਾਂ ਰੱਸਾ ਰੱਸਾ ਪਾ ਕੇ ਜਦੋਂ ਫੜ ਕੇ ਜਿੰਨੇ ਚਿਰ ਨੂੰ ਲਿਆਂਦੀ ਵਾਪਸ ਉਹਨੇ ਚਰ ਨੂੰ ਇੱਥੇ ਲਿਆ ਕੇ ਜਦੋਂ ਆਪਾਂ ਫਰਸਟ ایڈ ਦਿੱਤੀ ਆ ਪਰ ਨਹੀਂ ਉਹਨਾਂ ਦੀ ਫਿਰ ਜਿਹੜਾ ਸਾਹ ਸੁ ਨਹੀਂ ਆਉਂਦਾ ਇਹਦਾ ਕਰਕੇ ਬਾਅਦ ਚ ਫਰੀਗੜ ਹਸਪੀਟਲ ਖੜਿਆ ਉੱਥੇ ਜਾ ਕੇ ਉਹਨਾਂ ਆ ਦੰਮ ਤੋੜਦਾ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਐਂਡੀਆਰਪ ਦੀਆਂ ਟੀਮਾਂ ਜਿਹੜੀਆਂ ਬਿਲਕੁਲ ਤਿਆਰ ਬੈਠਾ ਕਿ ਕਿ ਜੇ ਉਹ ਹੁੰਦੀ ਤੇ ਕਿ ਲੱਗਦਾ ਬਚਾ ਸਕਦਾ ਐਂਡੀਆਰ ਦੀ ਜਿਹੜੀ ਟੀਮ ਹੈ ਨਾ ਜੇ ਕੋਈ ਆਈ ਇਹਦੇ ਕੋਈ ਜਾਨ ਬੱਜ ਜਾ ਜਾਨ ਬੱਜ ਸਕਦੀ ਸੀ ਆਉਣੀ ਹੁਣ ਜਦੋਂ ਮੰਨ ਲਓ ਉਹਦਾ ਲੋੜ ਹੈ ਸ਼ਾਮਾਂ ਨੂੰ ਪੈਂਦਾ ਚਾਹੇ ਸਵੇਰੇ ਪੈਂਦਾ ਹੁਣ ਅੱਜ ਦਿਨ ਚੜਦਿਆਂ 6 ਵਜੇ 6:30 7 ਵਜੇ ਦਾ ਕੰਮ ਤਕਰੀਬਨ 7:00 ਵਜੇ 7 ਵਜੇ ਹਾਦਸਾ ਹੋਇਆ ਤੇ 7 ਵਜੇ ਤੱਕ ਅਜੇ ਤੱਕ ਨਾ ਦੇਥੇ ਕੋਈ ਪੁਲਿਸ ਪ੍ਰਸ਼ਾਸਨ ਆ ਤੇ ਨਾ ਹੀ ਇੱਥੇ ਕੋਈ ਪ੍ਰਬੰਧਕ ਐਸਰਪੇ ਕੇ ਗੱਡੀ ਲੱਗੀ ਐ ਐਸਡੀਐਮ ਗੱਡੀ ਦੇ ਅਗਲੇ ਬੰਨੇ ਲਿਖਿਆ ਹੋਆ ਐਸਡੀਐਮ ਸਾਡੇ ਗੱਡੀ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਲੱਕਰਦਾਈ ਨਹੀਂ ਗੱਡੀ ਚੋਂ ਵੀ ਲਾਗੇ ਚਾਗੇ ਵੀ ਹੈ ਨਹੀਂ ਆ ਤੇ ਐਂਬੂਲੈਂਸ ਦਾ ਕੋਈ ਇੱਥੇ ਪ੍ਰਬੰਧ ਨਹੀਂ ਹੈਗਾ ਕੋਨ ਵਾਸਤੇ ਨਹੀਂ ਕੀਤੀ ਤਾਂ ਗੱਡੀ ਲਾ ਕੇ ਐਂਬੂਲੈਂਸ ਦਾ ਵੀ ਵੀਰਜੀ ਇੱਥੇ ਕੋਈ ਪ੍ਰਬੰਧ ਨਹੀਂ ਹੁਣ ਵੇਖੋ ਪੀ ਇਹ ਗੁਰੂਗੜ੍ਹ ਆ ਚਲੋ ਇੱਥੇ ਇੱਕ ਐਨੇ ਪਿੰਡਾਂ ਦਾ ਜਿਹੜਾ ਵਾ ਹੜਪੀੜਤ ਨਾਲ ਲੋਕ ਮਰਨ ਦੇ ਲੋਕਾਂ ਦੇ ਘਰਾਂ ਚ ਪਾਣੀ ਵੜ ਗਿਆ ਵਾ ਡੰਗਰ ਵਛਾ ਜਿਹੜਾ ਹੀ ਉਹ ਸ੍ਰਖੇਸਤਾ ਹਮਾਰੇ ਪਹਚਾਇਆ ਵਾ ਹੁਣ ਇੱਥੇ ਨਾ ਕੋਈ ਪੀਣ ਵਾਲੇ ਪਾਣੀ ਦਾ ਅੱਜ ਤੱਕ ਪ੍ਰਬੰਧ ਕੀਤਾ ਵਾ ਕਿਉਂਕਿ ਫਿਲਟਰਾਂ 'ਚ ਪਾਣੀ ਮੁੱਕ ਗਿਆ ਵਾ ਜਿਹੜਾ ਥਲੜਾ ਪਾਣੀ ਹੋ ਰੇਤ ਵਾਲਾ ਆਉਂਦਿਆ ਤੇ ਨਾ ਕੋਈ ਪਾਣੀ ਲੈ ਕੇ ਬੋੜਿਆ ਤੇ ਨਾ ਉਦਾਂ ਵੀ ਨਹੀਂ ਕਿਸੇ ਨੇ ਸਾਰ ਲਈ ਤੇ ਕੋਈ ਇਹਦੇ ਸਬੰਧੀ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਹੈ ਜੇ ਦੀ ਰਖਾਇਆ ਇਹਦੇ ਲੈ ਕੇ ਆਏ ਆ ਜੀ ਲਾਸ਼ ਹੁਣ ਕਰਦੇ ਆ ਜੀ ਇਹਦੇ ਲੈ ਕੇ ਆਏ ਆ ਹੁਣ ਸੰਪਰਕ ਕਰਦੇ ਆ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਾਨੀ ਮਾਨੀ ਨੁਕਸਾਨ ਆ ਇਹ ਅਜੇ ਵੀ ਪਾਣੀ ਵਧਣ ਦੇ ਆਵਾ ਦੇ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿ ਜਿਹੜਾ ਕੋਈ ਲੋਕ ਅਜੇ ਫਸੇ ਆ ਡੇਰਿਆਂ ਦੇ ਉੱਤੇ ਚਾਹੇ ਉਹਨਾਂ ਨੂੰ ਕਿਤੇ ਸੁਰੱਖਿਤਾ ਵਿੱਚ ਸਾਡੇ ਆਪਣੇ ਜੀ ਫਸੇ ਆ ਮੇਰੇ ਪਿੰਡ ਰਤੇ ਸਾਡੀ ਤਾਈ ਮੇਰੀ ਇੱਕ ਭਾਬੀ ਉਹ ਡੇਰੇ ਦੇ ਫਸੇ ਆ ਉੱਥੇ ਕੋਈ ਕਿਸ਼ਤੀ ਦਾ ਪ੍ਰਬੰਧ ਨਹੀਂ ਹੋਇਆ ਅਜੇ ਤੱਕ ਉਹ ਉੱਥੇ ਫਸੇ ਆ ਨੇ ਕਿੰਨੇ ਕਿੰਨੇ ਫੁੱਟ ਜਿਹੜਾ ਪਾਣੀ ਆ ਜਿਹੜਾ ਅਸਲ ਪਿੰਡਾਂ ਦੇ ਵਿੱਚ ਪਿੰਡ ਦੇ ਵਿੱਚ ਭਾਜੀ 8 ਤੋਂ 9 ਫੁੱਟ ਦੇ ਵਿੱਚ ਪੈਲੀਆਂ 'ਚ ਪਾਣੀ ਆ ਤੇ ਜਿਹੜਾ ਰੋਡ ਤੇ ਪਾਣੀ ਆ ਉਹ 3 ਤੋਂ 4 ਫੁੱਟ ਤੇ 4 ਫੁੱਟ ਦਾ ਵਹਾਅ ਦੇ ਵਿੱਚ ਬੰਦਾ ਤੁਰ ਕੇ ਨਹੀਂ ਲੱਗ ਸਕਦਾ ਕਿਉਂਕਿ ਇਹ ਕਿਹੜੀ ਨਹਿਰ ਹੈ ਜਿਹੜੀ ਥੋੜੇ ਤੇ ਬਹੁਤ ਖੁੱਲਾ ਪਾਣੀ ਤੇਜ਼ ਆਉਂਦਾ ਵਹਾਅ ਬੜਾ ਪਾਣੀ ਦਾ ਤੇਜ਼ ਹੈ। ਹਾਂਜੀ। ਆ ਵੀ ਹੁਣ ਵਹਾਅ ਦੇ ਘਾਰ ਨਹੀਂ ਰੁੜੀ ਇਹ ਵਿਚਾਰੀ ਸੜਕ ਤੇ ਤੁਰ ਹੀ ਜਾਂਦੀ ਸੀ ਪਾਣੀ ਇੰਨਾ ਤੇਜ਼ ਹੀ ਕਿ ਇਹਨੂੰ ਧੱਕ ਕੇ ਲੈ ਗਿਆ ਇਹਦੇ ਪੈਰ ਨਹੀਂ ਲੱਗੇ ਮੁੜ ਕੇ ਲੱਗੇ ਦਾ ਭਰਾ ਹੀ ਬੜੀ ਫੜਨ ਦੀ ਉਹਨੇ ਕੋਸ਼ਿਸ਼ ਕੀਤੀ ਹੈ ਕਿ ਡੁੱਬ ਚਲਿਆ ਸੀ ਆ ਗਰਮੀਤ ਸਿੰਘ ਇਹ ਵੀ ਡੁੱਬ ਚਲਿਆ ਸੀ ਤੇ ਜਿਦਾਂ ਕਰਕੇ ਉਹ ਵਿਚਾਰੀ ਨੇ ਆਪਣੀ ਬੜੀ ਮੁਸ਼ਕਲ ਜਾਨ ਬਚਾਈ ਆ ਤੇ ਉਹ ਥੱਲੇ ਰੁੜ ਗਈ ਆ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਜਾਣਕਾਰੀ ਜੋ ਸਾਂਝੀ ਕੀਤੀ ਗਈ ਆ ਤਾਂ ਪਾਣੀ ਦੇ ਕਰਕੇ ਹਰ ਪਾਸੇ ਜਿੱਥੇ ਲੋਕਾਂ ਦਾ ਸਮਾਨ ਖਰਾਬ ਹੋ ਚੁੱਕਿਆ ਲੋਕ ਕਹਿ ਰਹੇ ਨੇ ਅਸੀਂ 20 ਸਾਲ ਪਿੱਛੇ ਚਲੇ ਗਏ ਤਾਂ ਪਰ ਉੱਥੇ ਹੀ ਕਈਆਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਇਸ ਹੜ੍ਹਾਂ ਦੇ ਕਰਕੇ ਵਿਛੋੜੇ ਵੀ ਪੈ ਗਏ ਜੋ ਕਿ ਕਦੇ ਨਹੀਂ ਭੁੱਲ ਸਕਦੇ ਜਿਸ ਤਰੀਕੇ ਦੇ ਨਾਲ ਇਹ ਹੜ ਆਏ ਨੇ ਹੜ੍ਹਾਂ ਨੇ ਇਸ ਵਾਰ ਤਾਂ ਹਰ ਪਾਸੇ ਜਿਹੜੀ ਤਰਾਹੀ ਤਰਾਹੀ ਕਰਾ ਦਿੱਤੀ ਐ ਹਰ ਕੋਈ ਸਿਰਫ ਤੇ ਸਿਰਫ ਇੱਕੋ ਗੱਲ ਕਹਿ ਰਿਹਾ ਕਿ ਇਹਨਾਂ ਹੜ੍ਹਾਂ ਦਾ ਸਿਰਫ ਹੜ੍ਹਾਂ ਨੂੰ ਰੋਕਣ ਦਾ ਪਾਣੀ ਨੂੰ ਘੱਟ ਕਰਨ ਦਾ ਇੱਕੋ ਇੱਕ ਤਰੀਕਾ ਉਹ ਹੈ ਅਰਦਾਸ ਤੇ ਦੁਆਵਾਂ ਜੇਕਰ ਅਰਦਾਸਾਂ ਤੇ ਦੁਆਵਾਂ ਕੁਦਰਤ ਨੇ ਸੁਣੀਆਂ ਤਾਂ ਇਹੋ ਕੁਝ ਹੋ ਸਕਦਾ ਬਾਕੀ ਕਿਸੇ ਦੀ ਪਾਵਰ ਕਿਸੇ ਦੀ ਸ਼ਪਾਰਸ ਇਸ ਪਾਣੀ ਦੇਗੇ ਨਹੀਂ ਚੱਲ ਸਕਦੀ